ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Sohan Singh Kesarwalia YouTube channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਦੇ ਹਾਂ। ਤੇ ਕਣਕ ਦੀ ਫਸਲ ਦੀ ਬਿਜਾਈ ਇਸ ਵੇਲੇ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਈ ਹੈ। ਸੋ ਇਸ ਸੰਬੰਧੀ ਕੁਝ ਕੁ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਇਹ ਸਾਰੇ ਨੁਕਤੇ ਤੁਹਾਨੂੰ ਪਤਾ ਹੈ, ਤੁਸੀਂ ਇਹਦੇ ਬਾਰੇ ਪ੍ਰੈਕਟੀਕਲੀ ਜਾਣਕਾਰੀ ਰੱਖਦੇ ਹੋ। ਬਸ ਮੇਰਾ ਮਕਸਦ ਸਿਰਫ ਤੁਹਾਨੂੰ ਕੁਝ ਗੱਲਾਂ ਯਾਦ ਕਰਵਾਉਣਾ ਹੀ ਹੈ। ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਕਣਕ ਦੀ ਕਿਸਮ ਬਾਰੇ ਹੈ। ਸਾਨੂੰ ਕਣਕ ਦੀਆਂ ਉਹਨਾਂ ਕਿਸਮਾਂ ਦੀ ਹੀ ਚੋਣ ਕਰਨੀ ਚਾਹੀਦੀ ਹੈ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ। ਕਈ ਵਾਰੀ ਅਸੀਂ ਸੋਸ਼ਲ ਮੀਡੀਆ ਤੇ ਵੇਖ ਕੇ ਜਾਂ ਇੱਧਰੋਂ ਉੱਧਰੋਂ ਕੁਝ ਸਿਫਾਰਿਸ਼ਾਂ ਕਰਕੇ ਕਣਕ ਦੀਆਂ ਉਹ ਕਿਸਮਾਂ ਦੀ ਚੋਣ ਕਰ ਲੈਂਦੇ ਹਾਂ ਜਿਹੜੀ ਕਿ ਸਾਡੇ ਯੂਨੀਵਰਸਿਟੀ ਵੱਲੋਂ ਇਸ ਖਿੱਤੇ ਲਈ ਸਿਫਾਰਿਸ਼ ਨਹੀਂ ਕੀਤੀ ਹੁੰਦੀ। ਹੋ ਸਕਦਾ ਕਿਤੇ ਉਹਦਾ ਝਾੜ ਥੋੜ੍ਹਾ ਬਹੁਤਾ ਵੱਧ ਵੀ ਹੋਵੇ, ਪਰ ਜਦੋਂ ਉਹ ਇਸ ਖਿੱਤੇ ਲਈ ਟੈਸਟ ਨਹੀਂ ਕੀਤੀ ਹੋਈ ਤਾਂ ਉਹਦੇ ਨਾਲ ਕਈ ਉਹਨੂੰ ਬਿਮਾਰੀਆਂ ਲੱਗ ਸਕਦੀਆਂ, ਜਿਹੜਾ ਮੁੜ ਕੇ ਇਸ ਦਾ ਕੋਈ ਇਲਾਜ ਨਹੀਂ ਹੁੰਦਾ ਗਾ। ਤੇ ਉਸ ਤੋਂ ਬਾਅਦ ਰਹੀ ਅਗਲੀ ਗੱਲ ਕਿ ਸਾਨੂੰ ਖਾਣ ਲਈ ਵੀ ਕਣਕ ਦੀਆਂ ਉਹ ਕਿਸਮਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ, ਜਿਵੇਂ ਸਾਡੇ ਕੋਲੇ ਚਪਾਤੀ ਨੰਬਰ 1 ਹੈਗੀ ਹੈ ਜਾਂ ਜ਼ਿੰਕ 1 2 ਹੈ ਜਾਂ ਹੋਰ ਵੀ ਇਸ ਤਰ੍ਹਾਂ ਦੀਆਂ ਕਿਸਮਾਂ ਹੈਗੀਆਂ, ਉਹ ਜ਼ਰੂਰ ਘਰ ਦੇ ਲਈ ਬੀਜੋ ਥੋੜ੍ਹੀ ਬਹੁਤੀ। ਤੇ ਕਿਉਂਕਿ ਅਸੀਂ ਜਿਹੜੀ MP ਦੀ ਕਣਕ ਹੈ ਬਾਹਰੋਂ ਮੰਗਾਉਂਦੇ ਹਾਂ, ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਇਹ ਸਾਡੀਆਂ ਕਿਸਮਾਂ ਹੈਗੀਆਂ। ਉਸ ਤੋਂ ਬਾਅਦ ਅਗਲਾ ਜਿਹੜਾ ਪੱਖ ਆ ਗਿਆ ਕਿ ਅਸੀਂ ਘੋਲ ਕਰ ਜਾਂਦੇ, ਸਾਨੂੰ ਪਤਾ ਹੈ ਵੀ ਕਣਕ ਦੇ ਬੀਜ ਦੀ ਸੋਧ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨੂੰ ਜਿਹੜੀਆਂ ਵੀ ਦਵਾਈਆਂ ਸਿਫਾਰਿਸ਼ ਕੀਤੀਆਂ ਗਈਆਂ ਉਹਦੇ ਨਾਲ ਸੋਧ ਲੈਣਾ ਚਾਹੀਦਾ ਹੈ। ਤੇ ਨਾਲ ਨਾਲ ਅੱਜ ਕੱਲ੍ਹ ਇੱਕ ਸਿਫਾਰਿਸ਼ ਚੱਲ ਰਹੀ ਹੈ ਕਿ ਜੀਵਾਣੂ ਜਿਹੜਾ ਹੈਗਾ ਟੀਕਾ ਕਹਿ ਸਕਦੇ ਹਾਂ ਅਸੀਂ, ਕਣਕ ਦਾ ਟੀਕਾ, ਉਹ ਬਹੁਤ ਸਾਰੀਆਂ ਫਸਲਾਂ ਵਿੱਚ ਪਹਿਲਾਂ ਵੀ ਚੱਲਦਾ, ਬਰਸੀਮ ਚੱਲਦਾ, ਛੋਲਿਆਂ ਚੱਲਦਾ, ਕਣਕ ਲਈ ਵੀ ਇੱਕ ਜੀਵਾਣੂ ਟੀਕਾ ਹੈਗਾ ਤੇ ਉਹਦਾ ਬੜਾ ਫਾਇਦਾ ਹੈ। ਉਹ ਜਦੋਂ ਅਸੀਂ ਲਾਉਂਦੇ ਹਾਂ, ਉਹ ਜ਼ਮੀਨ ਦੀ ਗੁਣਵੱਤਾ ਵੀ ਵਿੱਚ ਬਣਦੀ ਹੈ ਤੇ ਝਾੜ ਵੀ ਵੱਧਦਾ ਹੈ। ਉਹ ਵੀ ਜ਼ਰੂਰ ਥੋੜ੍ਹੇ ਬਹੁਤ ਏਰੀਏ ਵਿੱਚ ਟਰਾਈ ਕਰਕੇ ਵੇਖੋ। ਤੇ ਉਸ ਉਪਰੰਤ ਜਿਹੜੀ ਗੱਲ ਇੱਕ ਹੋਰ ਬੜੀ ਮਹੱਤਵਪੂਰਨ ਪਰ ਹੈ ਬੜੀ ਛੋਟੀ ਜਿਹੀ, ਉਹ ਇਹ ਹੈ ਵੀ ਅਸੀਂ ਜਿਹੜੇ ਕਿਆਰੇ ਪਾਉਂਦੇ ਹਾਂ, ਵੇਖਣ ਦੇ ਵਿੱਚ ਆਇਆ ਪਿਛਲੇ ਸਮੇਂ ਦੇ ਵਿੱਚ ਕਿ ਇਹ ਜਿਹੜੇ ਕਣਕ ਦੇ ਕਿਆਰੇ ਉਹ ਅਸੀਂ ਆਮ ਰੂਟੀਨ ਦੇ ਵਿੱਚ ਹੀ, ਸਾਡੇ ਕੋਲ ਮਸ਼ੀਨਰੀ ਹੈਗੀ ਹੈ, ਵੱਡੀ ਮਸ਼ੀਨਰੀ ਹੈ, ਉਸ ਤਰੀਕੇ ਨਾਲ ਅਸੀਂ ਵੱਡੇ ਕਿਆਰੇ ਪਾ ਲੈਂਦੇ ਹਾਂ ਵੀ ਚਲੋ ਮੋਟਰ ਵੀ ਖੁੱਲ੍ਹੀ ਛੱਡਦੇ ਹਾਂ, ਕੋਈ ਗੱਲ ਨਹੀਂ, ਪਾਣੀ ਦੀ ਵੀ ਕੋਈ ਸਮੱਸਿਆ ਨਹੀਂ ਹੈਗੀ, ਪਰ ਇਹਦਾ ਨੁਕਸਾਨ ਬਹੁਤ ਹੁੰਦਾ। ਪਿਛਲੇ ਸਮੇਂ ਵਿੱਚ ਵੇਖਿਆ ਕਿ ਜਦੋਂ ਅਸੀਂ ਪਹਿਲਾ ਪਾਣੀ ਲਾਉਂਦੇ ਹਾਂ ਤਾਂ ਕੁਦਰਤੀ ਗੱਲ ਹੈ ਕਿ ਜੇ ਕਿਆਰਾ ਵੱਡਾ ਹੈ ਤਾਂ ਉਹਨੇ ਭਰ ਕੇ ਲੱਗਣਾ। ਇੱਕ ਸਾਡੀ ਜ਼ਮੀਨਾਂ ਤਕੜੀਆਂ, ਥੱਲਿਓਂ ਝੋਨੇ ਵਾਲੀ ਜ਼ਮੀਨ ਹੈਗੀ ਹੈ, ਇਸ ਕਰਕੇ ਉਹ ਜਿਹੜਾ ਪੂਰਾ ਭਰ ਕੇ ਕਿਆਰਾ ਲੱਗਦਾ ਹੈਗਾ। ਤੇ ਉਹਦੇ ਨਾਲ ਇੱਕ ਵਾਰੀ ਜਦੋਂ ਕਣਕ ਦੀਆਂ ਜੜ੍ਹਾਂ ਨੂੰ ਸਹੀ ਹਵਾ ਨਹੀਂ ਮਿਲਦੀ, ਆਕਸੀਜਨ ਨਹੀਂ ਮਿਲਦੀ, ਤਾਂ ਉਹ ਪੀਲੀ ਪੈ ਜਾਂਦੀ ਹੈ।
ਪਲੱਤਣ ਪੈਣ ਤੋਂ ਬਾਅਦ ਬਹੁਤ ਸਾਰੇ ਕਿਸਾਨ ਵੇਖੇ ਆ ਪਿਛਲੇ ਸਮੇਂ ਵਿੱਚ ਵੀ ਉਹ ਪੈਸਟੀਸਾਈਡ ਵਾਲਿਆਂ ਕੋਲੇ ਭੱਜਦੇ ਨੇ, ਦਵਾਈਆਂ ਵਾਲਿਆਂ ਕੋਲੇ ਭੱਜਦੇ ਨੇ ਵੀ ਇਹ ਤਾਂ ਜੀ ਪੀਲੀ ਪੈਣ ਲੱਗ ਗਈ ਕਣਕ, ਇਹਦਾ ਕੀ ਹੱਲ ਕਰੀਏ, ਕਿਸ ਤਰ੍ਹਾਂ ਕਰੀਏ। ਤਾਂ ਉਹ ਫਿਰ ਚਲੋ ਉਹਨਾਂ ਦਾ ਕੰਮ ਹੈ ਵੀ ਉਹ ਫਿਰ ਕਈ ਵਾਰੀ ਕੋਈ ਨਿੱਕੇ ਮੋਟੇ ਤੱਤ ਜਾਂ ਕੋਈ ਵੀ, ਜਿਵੇਂ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਜਦੋਂ ਆਪਾਂ ਬਿਮਾਰੀ ਦੱਸਦੇ ਹਾਂ, ਉਹ ਦਵਾਈ ਤਾਂ ਦੇ ਕੇ ਤੋਰਦਾ ਹੀ ਹੈ। ਉਹੀ ਗੱਲ ਹੋ ਜਾਂਦੀ ਹੈ, ਕੋਈ ਨਾ ਕੋਈ ਸਾਨੂੰ ਇਸ ਤਰ੍ਹਾਂ ਦੀ ਚੀਜ਼ ਦੇ ਦਿੰਦਾ। ਹਾਲਾਂਕਿ ਉਹਦਾ ਅਸਰ ਇੰਨਾ ਨਹੀਂ ਹੁੰਦਾ ਗਾ। ਉਹਦਾ ਅਸਰ ਇੰਨਾ ਇਸ ਕਰਕੇ ਨਹੀਂ ਹੁੰਦਾ, ਜਿਵੇਂ ਕਈ ਵਾਰੀ ਅਸੀਂ ਥੌਲਾ ਪਾਉਣ ਜਾਂਦੇ ਹਾਂ ਕਿਤੋਂ ਟਾਈਫਾਇਡ ਦਾ, ਕੋਈ ਕੁਛ ਦਾ, ਕਾਸੇ ਦਾ, ਤੇ ਕਈ ਬਿਮਾਰੀਆਂ ਇਸ ਤਰ੍ਹਾਂ ਦੀ ਉਹਨੇ ਹਫ਼ਤੇ ਬਾਅਦ ਆਪਣੇ ਆਪ ਠੀਕ ਹੋ ਜਾਣਾ ਹੁੰਦਾ। ਇਹੀ ਹਾਲ ਇੱਧਰ ਹੈ ਕਿ ਜਦੋਂ ਵੀ ਜਿਹੜਾ ਪਾਣੀ ਜੀਰ ਗਿਆ ਥੱਲੇ, ਉਸ ਤੋਂ ਬਾਅਦ ਉਹ ਫਸਲ ਨੇ ਆਪਣੇ ਆਪ ਠੀਕ ਹੋ ਜਾਣਾ। ਇਹ 'ਚ ਕੋਈ ਸ਼ੱਕ ਨਹੀਂ, ਇੱਕ ਵਾਰੀ ਉਹ ਦਬਾਅ ਦੇ ਵਿੱਚ ਆ ਜਾਂਦੀ ਹੈ ਤੇ ਜੇ ਅੱਗੇ ਕਿਤੇ ਨਦੀਨ ਵਗੈਰਾ ਜ਼ਿਆਦਾ ਆ ਜਾਣ ਤੇ ਉਹ ਫਸਲ ਮਾੜੀ ਵੀ ਰਹਿ ਸਕਦੀ ਹੈ। ਇਸ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਕਿ ਕਿਆਰੇ ਬਹੁਤੇ ਵੱਡੇ ਨਾ ਪਾਓ। ਤੇ ਉਸ ਉਪਰੰਤ ਅੱਗੇ ਫਿਰ ਸਾਡੇ ਕੋਲੇ ਆ ਗਿਆ ਜਿਹੜਾ ਇੱਕ ਪੱਖ ਹੈਗਾ ਕਿ ਸੁੰਡੀ ਦਾ ਪ੍ਰਕੋਪ ਹੈ, ਉਹਦੀ ਸੰਭਾਵਨਾ ਬਣੀ ਰਹਿੰਦੀ ਹੈ। ਹਾਲਾਂਕਿ ਇਹ ਝੋਨੇ ਦੀ ਸੁੰਡੀ ਹੈ, ਕਣਕ ਦੀ ਤਾਂ ਸੁੰਡੀ ਹੈ ਨਹੀਂ ਗੀ, ਪਰ ਫਿਰ ਵੀ ਪਿਛਲੇ ਸਮੇਂ ਕੁਝ ਸਮੇਂ ਤੋਂ ਇਹ ਇਸ ਉੱਤੇ ਅਟੈਕ ਕਰਨ ਲੱਗ ਗਈ ਹੈ। ਤਾਂ ਉਹਦੇ ਵਿੱਚ ਵੀ ਕੋਈ ਭਾਵੇਂ ਇੱਕ ਵੱਖਰਾ ਵਿਸ਼ਾ ਹੈ ਕਿ ਬਹੁਤ ਸਾਰੇ ਸੋਸ਼ਲ ਮੀਡੀਆ ਉੱਤੇ ਜਿਹਨਾਂ ਦਾ ਖੇਤੀ ਨਾਲ ਕੋਈ ਸੰਬੰਧ ਹੀ ਨਹੀਂ, ਉਹ ਪਰਾਲੀ ਦੀ ਗੱਲ ਕਰਦੇ ਜੀ, ਜੇ ਅਸੀਂ ਪਰਾਲੀ ਵਿੱਚ ਵਾਹੁੰਦੇ ਹਾਂ ਤਾਂ ਉਹਦੇ ਨਾਲ ਸੁੰਡੀ ਪੈਂਦੀ ਹੈ। ਪਰ ਕਿਸਾਨ ਵੀਰ ਜਾਣਦੇ ਨੇ ਤੇ ਅਸੀਂ ਵੇਖਿਆ ਪਿਛਲੇ ਸਮੇਂ ਵਿੱਚ ਕਿ ਜਦੋਂ ਇਹਦਾ ਮੌਸਮ ਢੁਕਵਾਂ ਆ ਗਿਆ, ਉਦੋਂ ਇਹਨੇ ਜਿੱਥੇ ਵੀ ਕਿਤੇ ਕਣਕ ਖੜ੍ਹੀ ਹੈ, ਉੱਥੇ ਉਹ ਤਿਤਲੀ ਹੈ, ਉਹਨੇ ਆਂਡੇ ਦੇਣੇ ਆ ਤੇ ਉੱਥੇ ਇਹਨੇ ਅਟੈਕ ਕਰਨਾ ਹੀ ਕਰਨਾ। ਵੇਖਣ ਦੇ ਵਿੱਚ ਆਇਆ ਵੀ ਨਰਮੇ ਵਾਲੇ ਖੇਤਾਂ ਵਿੱਚ ਤਾਂ ਕੋਈ ਪਰਾਲੀ ਨਹੀਂ ਹੁੰਦੀ, ਉੱਥੇ ਵੀ ਇਹਦਾ ਅਟੈਕ ਆਉਂਦਾ ਤੇ ਜਿਹੜੇ ਆਪਣਾ ਵੱਢ ਹੈਗੇ ਆ, ਕੋਈ ਚਰੀ ਦਾ ਵੱਢ ਹੈ ਜਾਂ ਕਿਸ ਤਰ੍ਹਾਂ ਦਾ ਹੈਗਾ, ਉੱਥੇ ਵੀ ਅਟੈਕ ਵੇਖਣ ਨੂੰ ਮਿਲਦਾ। ਠੀਕ ਹੈ, ਪਰਾਲੀ ਨਾਲ ਇਹ ਨਹੀਂ ਆਪਾਂ ਕਹਿੰਦੇ ਵੀ ਕੋਈ 19 21 ਦਾ ਜ਼ਰੂਰ ਫਰਕ ਪੈ ਸਕਦਾ, ਪਰ ਜ਼ਰੂਰੀ ਨਹੀਂ ਵੀ ਉਹਦਾ ਸੁੰਡੀ ਦਾ ਕਾਰਨ ਇਹੀ ਬਣੇ। ਇਹ ਮੌਸਮ ਹੈ, ਮੌਸਮ ਕਿਸੇ ਵੇਲੇ ਵੀ ਉਹਦੇ ਪ੍ਰਤੀ ਢੁਕਵਾਂ ਹੋ ਸਕਦਾ ਹੈ। ਇਹ ਗੱਲ ਜ਼ਰੂਰ ਹੈ ਕਿ ਜਿੰਨੀ ਕਣਕ ਥੋੜ੍ਹੀ ਜਿਹੀ ਅਸੀਂ ਲੇਟ ਕਰਾਂਗੇ, 15 ਨਵੰਬਰ ਤੋਂ ਜਾਂ ਥੋੜ੍ਹੀ ਬਹੁਤੀ ਅੱਗੇ ਪਿੱਛੇ ਕਰਕੇ ਕਰਾਂਗੇ, ਉੱਥੇ ਥੋੜ੍ਹਾ ਜਿਹਾ ਪ੍ਰਕੋਪ ਘੱਟ ਰਹਿੰਦਾ ਹੈ। ਆਪਾਂ ਵੇਖਿਆ ਹੀ ਹੈ ਵੀ ਜਦੋਂ ਵੀ ਥੋੜ੍ਹੀ ਜਿਹੀ ਠੰਡ ਵੱਧਦੀ ਹੈ ਤਾਂ ਕੀੜੇ ਮਕੌੜਿਆਂ ਦਾ ਅਟੈਕ ਘੱਟ ਜਾਂਦਾ ਹੈ। ਇਸ ਦੇ ਲਈ ਅਸੀਂ ਪਹਿਲਾਂ ਕਲੋਰੋਪੈਰੀਫਾਸ ਦਵਾਈ ਲਾ ਸਕਦੇ ਹਾਂ ਕਣਕ ਨੂੰ ਤੇ ਉਹਦੇ ਨਾਲ ਵੀ ਰੁਕ ਜਾਂਦੀ ਹੈ। ਔਰ ਜੇ ਇਹ ਪੈ ਵੀ ਜਾਂਦੀ ਹੈ ਤਾਂ ਪਿਛਲੇ ਸਮੇਂ ਵਿੱਚ ਵੇਖਿਆ ਵੀ ਘਬਰਾਹਟ ਇੱਕ ਵੀ ਜ਼ਰੂਰ ਹੁੰਦੀ ਹੈ ਵੀ ਯਾਰ ਓਰਿਆਂ ਦੇ ਓਰੇ ਵਿਹਲੇ ਕਰਤੇ ਨੇ, ਤੇ ਉਹਦੇ ਵਿੱਚ ਜਦੋਂ ਅਸੀਂ ਪੱਟਦੇ ਹਾਂ ਪੌਦਾ ਦੇ ਵਿੱਚੋਂ ਫਿਰਦੀ ਵੀ ਦਿਸਦੀ ਹੈ। ਪਰ ਜੇ ਤਾਂ ਥੋੜ੍ਹੀ ਜਿਹੀ ਕਣਕ ਸੰਭਲ ਗਈ ਹੈ, ਫਿਰ ਤਾਂ ਵੇਖਣ ਦੇ ਵਿੱਚ ਵੀ ਸ਼ਾਖਾਂ ਹੋਰ ਵੀ ਬਣ ਜਾਂਦੀਆਂ। ਚਲੋ ਕਈ ਕਿਸਾਨ ਵਿੱਚ ਥੋੜ੍ਹਾ ਬਹੁਤਾ ਹੋਰ ਛਿੱਟਾ ਦੇ ਦਿੰਦੇ ਜਾਂ ਕਰਕੇ, ਪਰ ਝਾੜ ਦੇ ਉੱਤੇ ਇਹਦਾ ਬਹੁਤਾ ਅਸਰ ਪਿਛਲੇ ਸਮੇਂ ਵਿੱਚ ਪੈਂਦਾ ਵੇਖਿਆ ਨਹੀਂ ਗਾ।
ਸੋ ਇਸ ਕਰਕੇ ਇਹਨੂੰ ਘਬਰਾਉਣ ਦੀ ਲੋੜ ਨਹੀਂ। ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨੂੰ ਮੌਕੇ ਉੱਤੇ ਅਸੀਂ ਟੈਕਲ ਕਰਨਾ ਹੈਗਾ। ਪਿਛਲੀ ਵਾਰ ਇਹਨੇ ਹੋਰ ਇੱਕ ਤਰੀਕੇ ਨਾਲ ਨੁਕਸਾਨ ਜ਼ਿਆਦਾ ਕਰਤਾ ਕਿ ਸਾਰੇ ਦਾ ਸਾਰਾ ਧਿਆਨ ਜਿਹੜਾ ਸੀਗਾ ਉਹ ਇਸ ਪਾਸੇ ਲੱਗਿਆ ਰਿਹਾ। ਬਹੁਤ ਸਾਰੇ ਕਿਸਾਨ ਕਹਿੰਦੇ ਨੇ ਕਿ ਅਸੀਂ ਗੁੱਲੀ ਡੰਡੇ ਵਾਲੀ ਸਪਰੇਅ ਵੀ ਨਹੀਂ ਕਰ ਸਕੇਗੇ, ਕਿਉਂਕਿ ਉਹ ਭਾਵੇਂ ਇੱਕ ਵੱਖਰਾ ਵਿਸ਼ਾ ਤੇ ਜਦੋਂ ਸਮਾਂ ਆਏਗਾ ਆਪਾਂ ਉਸ ਤੇ ਗੱਲ ਕਰਾਂਗੇ ਕਿ ਗੁੱਲੀ ਡੰਡੇ ਵਾਲੀ ਸਪਰੇਅ ਜ਼ਿਆਦਾ ਲੇਟ ਹੋਣ ਕਰਕੇ ਪਿਛਲੀ ਵਾਰ ਗੁੱਲੀ ਡੰਡਾ ਬਿਲਕੁਲ ਨਹੀਂ ਮਰਿਆ ਗਿਆ। ਤੇ ਉਹਦੇ ਵਿੱਚ ਇਹ ਸੀਗਾ ਵੀ ਜਦੋਂ ਕਣਕ ਪੱਕਣ ਵਾਲੀ ਸੀ ਤੇ ਆਪਾਂ ਵੇਖਿਆ ਇਹ ਬਹੁਤਾ ਖੇਤ ਹੁਣ ਵੀ ਮੇਰੀ ਨਜ਼ਰ ਦੇ ਸਾਹਮਣੇ ਉਵੇਂ ਹੀ ਸੀਨ ਬਣਿਆ ਹੋਇਆ ਕਿ ਬਹੁਤ ਜ਼ਿਆਦਾ ਗੁੱਲੀ ਡੰਡਾ ਸੀ। ਇਸ ਕਰਕੇ ਉਹਦੇ ਲਈ ਇੱਕ ਜਿਹੜੀ ਸਪਰੇਅ ਆਪਾਂ ਬੀਜਣ ਸਾਰ ਕਰਦੇ ਹਾਂ, ਉਹ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਟਰਾਈ ਕਰਕੇ ਵੇਖੋ। ਜੇ ਕੋਈ ਕਿਸਾਨਾਂ ਨੇ ਉਹਨੂੰ ਵਰਤਿਆ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਣ। ਔਰ ਜਿੰਨੀਆਂ ਵੀ ਗੱਲਬਾਤ ਹੈਗੀ ਹੈ, ਕੋਈ ਆਪਾਂ ਨਵੀਂ ਵੈਰਾਈਟੀ ਟਰਾਈ ਕਰਨੀ ਹੈ, ਕੋਈ ਨਵੀਂ ਦਵਾਈ ਟਰਾਈ ਕਰਨੀ ਹੈ ਤੇ ਜਾਂ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਪ੍ਰੈਕਟਿਸ ਕੋਈ ਵੱਖਰੀ ਆਪਾਂ ਅਪਣਾਉਣੀ ਹੈ, ਉਹਦੇ ਲਈ ਤੁਸੀਂ ਆਪਣੇ ਖੇਤ ਦੇ ਵਿੱਚ ਜ਼ਰੂਰ ਤਜਰਬਾ ਕਰੋ। ਹਰ ਫਸਲ ਦੇ ਉੱਤੇ ਤੁਸੀਂ ਤਜਰਬਾ ਕਰੋ। ਤੇ ਖਾਦ ਦੀ ਗੱਲ ਰਹਿ ਗਈ, ਆਪਣੇ ਕੋਲੇ ਇੱਕ DAP ਦੀ ਪ੍ਰੋਬਲਮ ਆ ਰਹੀ ਹੈਗੀ ਹੈ। ਡਾਈਅਮੋਨੀਅਮ ਫਾਸਫੇਟ ਹੈ, ਇਹਦੇ ਵਿੱਚ ਆਪਾਂ ਨੂੰ ਪਤਾ ਵੀ ਇੱਕ ਤਾਂ ਫਾਸਫੋਰਸ ਹੈ, ਇੱਕ ਨਾਈਟ੍ਰੋਜਨ ਹੈ। ਤੇ ਫਾਸਫੋਰਸ ਜੇ DAP ਨਹੀਂ ਮਿਲਦੀ, ਸਾਡੇ ਕੋਲੇ ਟ੍ਰਿਪਲ ਸੁਪਰ ਫਾਸਫੇਟ ਆਉਂਦਾ ਹੈਗਾ, ਜਿਹਨੂੰ ਅਸੀਂ TSP ਕਹਿੰਦੇ ਆ। ਉਹਦੇ ਵਿੱਚ ਆਪਣਾ 48% ਆਪਣੀ ਹੈਗੀ ਹੈ ਫਾਸਫੋਰਸ ਹੈ, ਪਰ ਉਹਦੇ ਨਾਲ ਸਾਨੂੰ ਯੂਰੀਆ ਪਾਉਣਾ ਪਏਗਾ, ਕਿਉਂਕਿ ਉਹਦੇ ਵਿੱਚ 46 ਤੇ 18 ਹੁੰਦਾ ਹੈ DAP ਦੇ ਵਿੱਚ। ਉਹਦੇ ਨਾਲ ਇਹਦੀ ਪੂਰੀ ਉਹੀ ਡੋਜ਼ ਬਣ ਜਾਏਗੀ। ਤੇ ਕਿਸੇ ਵੇਲੇ ਆਪਾਂ ਝੋਨੇ ਦੇ ਵਿੱਚ ਸਿੰਗਲ ਸੁਪਰ ਫਾਸਫੇਟ ਪਾਉਂਦੇ ਰਹੇ, ਜਿਹੜਾ 16% ਹੁੰਦਾ ਸੀਗਾ। ਔਰ ਇਸ ਦੇ ਨਾਲ ਨਾਲ ਉਦੋਂ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਕਿ ਲੋਕ DAP ਨਹੀਂ ਸੀ ਪਾਉਂਦੇ, DAP ਦੀ ਥਾਂ ਦੇ ਉੱਤੇ ਜਿਹੜਾ ਸੁਪਰ ਫਾਸਫੇਟ ਪਾਉਂਦੇ ਸੀ। ਉਹ ਕਹਿੰਦੇ ਸੀ ਕਿਉਂਕਿ DAP ਦੇ ਵਿੱਚ ਸੁਪਰ ਰਲਿਆ ਆਉਂਦਾ ਹੈ, ਇਹਦੇ ਵਿੱਚ ਮਿਲਾਵਟ ਆਉਂਦੀ ਹੈ, ਇਸ ਕਰਕੇ ਉਹਨੂੰ ਪਹਿਲ ਦਿੰਦੇ ਸੀ। ਸੋ ਅਸੀਂ ਉਹਦੀ ਵਰਤੋਂ ਕਰ ਸਕਦੇ ਹੈਗੇ ਹਾਂ। ਤੇ ਚਲੋ ਬਾਕੀ ਇਹਨਾਂ ਖਾਦਾਂ ਦੀ ਅਸੀਂ ਵਰਤੋਂ ਕਿਵੇਂ ਘਟਾਈਏ, ਇਹ ਇੱਕ ਵੱਖਰਾ ਵਿਸ਼ਾ ਹੈ। ਤੇ ਜਦੋਂ ਆਪਣਾ ਕੋਲੇ ਸਮਾਂ ਹੋਇਆ, ਝੋਨੇ ਦਾ ਸਮਾਂ ਹੋਇਆ, ਉਦੋਂ ਆਪਾਂ ਗੱਲ ਕਰਾਂਗੇ। ਨਾਲ ਨਾਲ ਜਿਹੜਾ ਹੈਗਾ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨਾਲ ਜੁੜੇ ਰਹੋ। ਸਾਡੇ ਕੋਲੇ ਜਿਹੜਾ ਖੇਤੀਬਾੜੀ ਵਿਭਾਗ ਪੰਜਾਬ ਹੈ, ਉਹਨਾਂ ਦੇ ਅਧਿਕਾਰੀ ਹੈ, ਜੇ ਤੁਸੀਂ ਉਹਨੂੰ ਮਿਲਦੇ ਰਹੋਗੇ, ਕੁਛ ਨਾ ਕੁਛ ਅਸੀਂ ਖੱਟਦੇ ਹਾਂ। ਤੇ ਬਾਕੀ ਬਹੁਤ ਸਾਰੇ ਕਿਸਾਨ ਇਹਨਾਂ ਸਾਰੀਆਂ ਗੱਲਾਂ ਨੂੰ ਜਾਣਦੇ ਨੇ, ਇਹਨਾਂ ਨੂੰ ਲਾਗੂ ਵੀ ਕਰਦੇ ਨੇ, ਤੇ ਉਹਨਾਂ ਨੂੰ ਨਾਲ ਨਾਲ ਇਹ ਵੀ ਬੇਨਤੀ ਹੈ ਕਿ ਉਹ ਭਲੇ ਦਾ ਕੰਮ ਕਰਨ ਕਿ ਦੂਜੇ ਜਿਹੜੇ ਕੋਈ ਹੋਰ ਛੋਟੇ ਕਿਸਾਨ ਹੈਗੇ ਆ, ਉਹਨਾਂ ਨੂੰ ਸਮਝਾ ਬੁਝਾ ਕੇ ਜਿਹੜੀਆਂ ਵਿਗਿਆਨਕ ਤਕਨੀਕਾਂ ਨਾਲ ਹੀ ਖੇਤੀ ਵਾਲੇ ਪਾਸੇ ਅਸੀਂ ਆਈਏ। ਬਹੁਤ ਬਹੁਤ ਧੰਨਵਾਦ।